ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਅੱਜ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਮੌਜੂਦ ਨੇ। ਪਿੱਛੇ ਜੇ ਇੱਕ ਮਸਲਾ ਬੜਾ ਭਖਿਆ ਸੀ ਕਿ ਭੁੱਚੋ ਵਾਲੇ ਸਾਧ ਦਾ, ਉਹ ਇੱਕ ਠੰਡੇ ਜਿਹੇ ਬਸਤੇ 'ਚ ਪੈ ਗਿਆ ਹੈ ਤੇ ਅੱਜ ਅਸੀਂ ਅ, ਸਿੰਘ ਸਾਹਿਬ ਹੁਣਾਂ ਕੋਲ ਆਏ ਆ ਉਸੇ ਮਸਲੇ ਦੇ ਵਿੱਚ ਗੱਲਬਾਤ ਕਰਨ ਵਾਸਤੇ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਸੋ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਿੱਛੇ ਜੇ ਇੱਕ ਜਿਹੜਾ ਮਸਲਾ ਭੁੱਚੋ ਵਾਲੇ ਸਾਧ ਦੇ ਉੱਤੇ ਹੈਗਾ ਸੀ, ਜਿਹੜਾ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀ, ਅ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੀ ਕੀਤੀ ਆ, ਉਹਦੇ ਬਾਰੇ ਤੁਸੀਂ ਬੜਾ ਵੱਧ ਚੜ ਕੇ ਬੋਲਿਆ, ਪਰ ਉਸ ਤੋਂ ਬਾਅਦ ਤੁਸੀਂ ਬਿਲਕੁਲ ਚੁੱਪ ਜੇ ਹੋ ਗਏ, ਕੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਕੌਮ ਨੂੰ ਪਤਾ ਹੈ ਕਿ ਜਿਹੜਾ ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਈ, ਸੋਫਾ ਸੋਫਾ ਵੀ ਲਾਇਆ ਉਹਨਾਂ ਨੇ, ਦੇਖੋ ਬੜੀ ਵੱਡੀ ਗੱਲ ਆ।
ਹਾਂਜੀ,
ਤੇ ਹੋਰ ਤੇ ਕੀ, ਜਿਹੜਾ ਉੱਥੇ ਉਹ ਕੀਰਤਨ ਕੀਤਾ ਉਹਨਾਂ ਨੇ, ਵਿੱਚ ਉੱਥੇ ਗਾਣਿਆਂ ਗਾਣੇ ਗਾਏ, ਉਹਦੇ ਤੋਂ ਬਾਅਦ ਹੋਰ ਕੋਈ ਵਿਆਹ ਵਾਲਾ ਸੁਪਨਾ, ਬੜਾ ਪਖੰਡਵਾਦ ਚੱਲਿਆ ਉੱਥੇ।
ਹਾਂਜੀ,
ਉਹ ਪਖੰਡਵਾਦ ਅਜੇ ਖਤਮ ਨਹੀਂ ਸੀ ਹੋਇਆ ਤੇ ਨਾਲ ਹੀ ਉਹਨਾਂ ਨੇ ਬੜਾ ਵੱਡਾ ਇੱਕ ਪੰਥ ਦੇ ਵਿੱਚ ਵਿਵਾਦ ਖੜਾ ਕਰਤਾ, ਕਿਉਂਕਿ ਉਸ ਸਥਾਨ ਤੇ ਭੁੱਚੋ ਡੇਰੇ 'ਚ ਪਹਿਲੋਂ ਦੋ ਬਾਟਿਆਂ 'ਚ ਅੰਮ੍ਰਿਤ ਛਕਾਇਆ ਜਾਂਦਾ ਸੀ। ਦੋ ਬਾਟੇ ਆਪਾਂ ਉਂਝ ਨਾ ਸਮਝਿਆ ਕਰੋ, ਜਾਤ ਦੇ ਆਧਾਰ ਤੇ ਛੋਟੀਆਂ ਜਾਤਾਂ ਨੂੰ ਅੱਡ, ਵੱਡੀਆਂ ਨੂੰ ਅੱਡ। ਲੰਗਰ ਦੀਆਂ ਦੋ ਪੰਕਤਾਂ ਸੀ, ਭਾਂਡਿਆਂ ਤੇ ਲਿਖਿਆ ਹੋਇਆ ਸੀ ਜਾਤ ਪਾਤ ਦੇ ਆਧਾਰ ਤੇ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਸੀ ਹਰਮੰਦਰ ਸਾਹਿਬ 'ਚ ਚੌਥਾ ਪੋੜਾ ਹੈ।
ਹਾਂਜੀ,
ਤੇ ਮਸਲਾ ਬੜਾ ਵੱਡਾ ਹੈ, ਕਿਉਂਕਿ ਕਹਿ ਦੇਣ ਦੇ ਨਾਲ ਕੋਈ ਹੱਲ ਨਹੀਂ। ਸਾਰੀ ਸੰਗਤ ਨੂੰ ਇਹੀ ਸਵਾਲ ਸੀਗਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ, ਵੀ ਆਪਾਂ ਇਹ ਸਵਾਲ ਪੁੱਛਣਾ। ਪਹਿਲਾਂ ਤੇ ਕੁਰਸੀ ਵਾਲਾ ਮੁੱਦਾ ਬੜਾ ਵੱਡਾ ਹੈ, ਦੂਜਾ ਚੌਥੇ ਪੋੜੇ ਵਾਲਾ।
ਹਾਂਜੀ,
ਚੌਥੇ ਪੋੜੇ ਦਾ ਮਸਲਾ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਸਜਾ ਕੇ ਜਾਤ ਪਾਤ ਖਤਮ ਕੀਤੀ। ਮਹਾਰਾਜ ਤੇ ਕਹਿੰਦੇ, ਇਨਹੀਂ ਕੀ ਕਿਰਪਾ ਸੇ ਸਜੇ ਹਮ ਹੈ, ਇਨ ਮੋਹ ਸੇ ਗਰੀਬ ਕਰੋਰ ਪਰੇ ਹੈ, ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਦਸਵੇਂ ਪਾਤਸ਼ਾਹ ਤੇ ਕਿਹੜੇ ਕਿਹੜੇ ਵਰ ਦੇ ਰਿਹਾ, ਅਸੀਂ ਜਾਤ ਪਾਤ ਕਰਦੇ ਹਾਂ। ਇਸ ਕਰਕੇ ਮਸਲਾ ਨਹੀਂ ਠੰਡਾ ਹੋਇਆ ਬਿਲਕੁਲ ਵੀ, ਮਸਲਾ ਬੜੀ ਚੜ੍ਹਦੀ ਕਲਾ 'ਚ। ਪਹਿਲੋਂ ਸਿੰਘ ਸਾਹਿਬ ਨਾਲ ਗੱਲ ਹੋਈ, ਕਿਉਂਕਿ ਅਕਾਲ ਤਖਤ ਸਾਹਿਬ ਤੇ ਅਸੀਂ ਲਿਖਤੀ ਦਰਖਾਸਤ ਭੇਜਤੀ ਸੀ ਇਹ ਚੀਜ਼ ਦੀ।
ਹਾਂਜੀ, ਤੇ ਬਾਬਾ ਜੀ, ਅਹ, ਜੇ ਤੁਸੀਂ ਦਰਖਾਸਤ ਦਿੱਤੀ ਸੀ ਤੇ ਅਕਾਲ ਤਖਤ ਸਾਹਿਬ ਦੇ ਜ- ਸਿੰਘ ਸਾਹਿਬ ਜਥੇਦਾਰ ਗੜਗੱਜ ਸਾਹਿਬ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਉਹਨਾਂ ਨਾਲ ਬਚਨ ਹੋਇਆ ਸੀ, ਉਹ ਕਹਿੰਦੇ ਵੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਗਈ ਵਿੱਚ, ਉਸ ਤੋਂ ਬਾਅਦ ਆਪਾਂ ਕਾਰਵਾਈ ਕਰਾਂਗੇ, ਤੁਸੀਂ ਆ ਜਿਓ।
ਹਾਂਜੀ, ਹਾਂਜੀ।
ਕਿਉਂਕਿ ਮਸਲਾ ਠੰਡਾ ਨਹੀਂ, ਲਿਖਤੀ ਦਰਖਾਸਤ ਸਾਡੀ ਦਾਸ ਵੱਲੋਂ, ਬਾਬਾ ਰਾਜਾ ਰਾਜ ਸਿੰਘ ਵੱਲੋਂ, ਦੋਵਾਂ ਜਥੇਬੰਦੀਆਂ ਵੱਲੋਂ ਉੱਥੇ ਜਾ ਚੁੱਕੀ ਹੈ ਅਕਾਲ ਤਖਤ ਸਾਹਿਬ ਤੇ।
ਠੀਕ ਹੈ। ਠੀਕ ਹੈ ਜੀ।
ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਕਰਕੇ ਇਹ ਕੰਮ ਆਪਾਂ ਥੋੜਾ ਜਿਹਾ ਡਾਊਨ ਕੀਤਾ ਸੀ।
ਠੀਕ ਹੈ।
ਹੁਣ ਇਲੈਕਸ਼ਨ ਚੱਲਦਾ ਪਿਆ, ਕਿਉਂਕਿ ਸਾਰੀ ਸੰਗਤ ਦਾ ਗੁਰਮਤਾ ਹੋਇਆ ਵੀ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਬਹੁਤ ਵੱਡਾ ਹੈ।
ਜੀ ਜੀ ਹਾਂਜੀ,
ਚਮਕੌਰ ਦੀ ਗੜ੍ਹੀ 'ਚ ਬਾਬਾ ਅਜੀਤ ਸਿੰਘ ਦੀ ਸ਼ਹੀਦੀ, ਬਾਬਾ ਜੁਝਾਰ ਸਿੰਘ ਦੀ, ਚਾਲੀ ਸਿੰਘਾਂ ਦੀ ਸ਼ਹੀਦੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸੈਨਾਪਤੀ ਹੋਏ ਆ, ਉਹਨਾਂ ਦੀ ਸ਼ਹੀਦੀ, ਕਿਉਂਕਿ ਉਹ ਸ਼ਹੀਦੀਆਂ ਨੂੰ ਵੇਖਦੇ ਹੋਏ ਫਤਿਹਗੜ੍ਹ ਸਾਹਿਬ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਸ਼ਹੀਦੀਆਂ ਕਰਕੇ, ਸ਼ਹੀਦੀ ਜੋੜ ਮੇਲੇ ਕਰਕੇ ਜਿਹੜਾ ਪ੍ਰੋਗਰਾਮ ਥੋੜਾ ਜਿਹਾ ਠੰਡਾ ਕੀਤਾ ਗਿਆ ਹੈ, ਕਿਉਂਕਿ ਸ਼ਹੀਦੀ ਜੋੜ ਮੇਲਾ ਜਿਹੜਾ ਪੰਦਰਵਾੜਾ ਹੈ, ਇਸ ਕਰਕੇ ਸਾਨੂੰ ਸਾਰਿਆਂ ਨੂੰ, ਅਸੀਂ ਸਾਰੇ ਵਿਆਹ ਵੀ ਛੱਡਦੇ ਨੇ, ਤੁਹਾਨੂੰ ਪਤਾ ਆਪਣੇ ਘਰਾਂ ਦੇ ਵਿੱਚ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਰਦਾ, ਤੇ ਸਾਰੇ ਇਸ ਕਰਕੇ ਆਪਾਂ ਇਹ ਪ੍ਰੋਗਰਾਮ ਥੋੜਾ ਜਿਹਾ ਠੰਡਾ ਕੀਤਾ ਹੈ।
ਜੀ ਜੀ। ਜੀ ਜੀ।
ਸ਼ਹੀਦੀ ਜੋੜ ਮੇਲਾ ਲੰਘਣ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਜਿਹੜਾ ਆਪਣਾ ਮੰਗ ਪੱਤਰ ਆ ਭੁੱਚੋ ਵਾਲੇ ਸੰਤ ਬਾਬਾ ਸੁਖਦੇਵ ਸਿੰਘ ਦੇ ਉੱਤੇ ਕੁਰਸੀ ਵਾਲਾ ਮਸਲਾ, ਚੌਥੇ ਪੌੜੇ ਵਾਲਾ ਮਸਲਾ, ਜਾਂ ਸਾਡੀ ਹੋਰ ਨਿਹੰਗ ਸਿੰਘ ਸੰਪਰਦਾਵਾਂ 'ਚ ਕਈ ਹੋਰ ਸੰਤ ਸਮਾਜ 'ਚ ਜਿਹੜੇ ਕਿ ਦੋ ਬਾਟੇ ਅੰਮ੍ਰਿਤ ਦੇ ਕਰਦੇ ਜਾਤ ਦੇ ਆਧਾਰ ਤੇ ਲੰਗਰ ਦੀਆਂ ਦੋ ਪੰਕਤਾਂ ਲਾਈਆਂ ਜਾਂਦੀਆਂ ਹੈ।
ਜੀ ਜੀ। ਹੂੰ।
ਇਹ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਕੋਲ ਦੇ ਕੇ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਮੰਗ ਪੱਤਰ ਲੈ ਕੇ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਤੇ ਪੰਜਾਂ ਤਖਤਾਂ ਤੇ ਮਰਿਆਦਾ ਇੱਕ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਂਦਾ, ਜਾਤ ਪਾਤ ਨਹੀਂ ਕੀਤੀ ਜਾਂਦੀ ਬਿਲਕੁਲ, ਲੰਗਰ ਦੀ ਇੱਕ ਪੰਗਤ ਆ, ਫਿਰ ਸੰਪਰਦਾਵਾਂ 'ਚ ਪਖੰਡ ਕਿਉਂ?
ਹਾਂਜੀ।
ਜਾਂ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਲੱਤਾਂ ਭਾਰ ਨਹੀਂ ਝੱਲਦੀ ਆ, ਤੇ ਜਾਂ ਉਹਦੇ ਵਿੱਚ ਰਾਜਨੀਤੀ ਵੜੀ ਹੋਈ ਆ।
ਬਾਬਾ ਜੀ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੀ ਕਿ ਦੋ ਬਾਟੇ ਨੇ, ਕਿ ਸਾਡੀ ਕੌਮ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜਿੱਥੇ ਸਾਡੇ ਜਥੇਦਾਰ, ਜਿਸ ਤਰ੍ਹਾਂ ਕਿ ਕਿੰਨੇ ਵੀ ਵੱਡੀਆਂ ਵੱਡੀਆਂ ਸੰਪਰਦਾਵਾਂ ਸਾਡੀਆਂ ਆਪਣੀਆਂ ਵੀ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀਆਂ ਚੱਲਦੀਆਂ ਨੇ, ਰੰਗਰੇਟੇ ਸਿੱਖਾਂ ਦੀਆਂ ਆਪਣੀਆਂ ਜਥੇਬੰਦੀਆਂ ਚੱਲਦੀਆਂ, ਕਿ ਇਹ ਉੱਥੇ ਜਾ ਕੇ ਅੰਮ੍ਰਿਤ ਛਕਣ, ਇਹ ਉੱਥੇ ਜਾ ਕੇ ਕਿਉਂ ਅੰਮ੍ਰਿਤ ਛਕਦੇ ਨੇ?
ਦੇਖੋ, ਮੁੱਦਾ ਅੰਮ੍ਰਿਤ ਛਕਣ ਦਾ ਨਹੀਂ, ਅੰਮ੍ਰਿਤ ਕਿਤੇ ਵੀ ਛਕ ਸਕਦੇ ਆ, ਪਰ ਜਿਹੜਾ ਪਖੰਡਵਾਦ ਜਾਤ ਦੇ ਆਧਾਰ ਤੇ ਸੰਪਰਦਾਵਾਂ 'ਚ ਕੀਤਾ ਜਾਂਦਾ ਹੈ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਤ ਪਾਤ ਖਤਮ ਕੀਤੀ ਤੇ ਇਹ ਸੰਪਰਦਾਵਾਂ 'ਚ ਅਸੀਂ ਜਾਤ ਕਿਉਂ ਕਰਨ ਦੇਵਾਂਗੇ?
ਹਾਂਜੀ। ਜੀ।
ਜਾਂ ਤੇ ਜਾਤ ਪਾਤ ਰਹੂਗੀ ਜਾਂ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹੇਗਾ।
ਜੀ। ਠੀਕ ਹੈ।
ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹੇਗਾ ਉੱਥੇ ਜਾਤ ਪਾਤ ਨਹੀਂ ਹੋਏਗੀ, ਨਾ ਅਸੀਂ ਕਰਨ ਦੇਣੀ। ਤੇ ਸਾਡੀਆਂ ਸੰਪਰਦਾਵਾਂ ਬੜੀ ਹੈ, ਰੰਗਰੇਟੇ ਜਥੇਬੰਦੀ ਆ। ਦੇਖੋ, ਰੰਗਰੇਟਾ ਕੋਈ ਜਾਤ ਨਹੀਂ, ਰੰਗਰੇਟਾ ਇੱਕ ਅਵਾਰਡ ਸੀ, ਇੱਕ ਸਨਮਾਨ ਸੀ, ਆਪਾਂ ਜਾਤ ਨਾਲ ਨਾ ਜੋੜਿਆ ਕਰੋ।
ਠੀਕ ਹੈ ਜੀ।
ਕਿਉਂਕਿ ਰੰਗਰੇਟੇ ਜਥੇਬੰਦੀਆਂ ਬੜੀ ਆ ਸਾਡੀ, ਇਸ ਟਾਈਮ ਪੰਦਰਾਂ ਤੋਂ ਵੀਹ ਜਥੇਬੰਦੀ ਹੈ ਜਿਹੜੀ ਹੈ ਕਿ ਬੜੀਆਂ ਬੜੀਆਂ ਵੱਡੀਆਂ ਜਥੇਬੰਦੀਆਂ, ਜਿਹੜੇ ਆਪ ਕਹਿੰਦੇ ਵੀ ਸਾਡੇ ਵਰਗਾ ਕੋਈ ਹੈ ਹੀ ਨਹੀਂ, ਅਸੀਂ ਪੰਥ ਪਾਤਸ਼ਾਹ ਹਾਂ, ਅਸੀਂ ਕੌਮ ਦੇ ਮੁਖੀ ਹਾਂ।
ਜੀ।
ਸਾਡੀਆਂ ਵੀਹ ਜਥੇਬੰਦੀਆਂ ਰੰਗਰੇਟਿਆਂ ਦੀ ਹੈ, ਪਰ ਜਾ ਕੇ ਅਸੀਂ ਜਦੋਂ ਲੋੜ ਪੈਂਦੀ ਹੈ ਅਸੀਂ ਜਾ ਕੇ ਉਹਨਾਂ ਦੀ ਆਵਾਜ਼ 'ਚ ਆਵਾਜ਼ ਸ਼ਾਮਲ ਕਰ ਦਿੰਦੇ ਹਾਂ, ਉਹਨਾਂ ਨਾਲ ਸਟੇਜਾਂ ਸਾਂਝੀਆਂ ਕਰਦੇ ਹਾਂ ਅਸੀਂ। ਕਈ ਸਾਡੇ ਇੱਥੋਂ ਤੱਕ ਜਥੇਦਾਰ ਹਰ ਜੋੜ ਮੇਲੇ ਦੇ ਨਾਲ ਜਾਂਦੇ ਉਹਨਾਂ ਦੇ, ਰਸਤਾ ਬਸਤਾ ਵੀ ਉਹਨਾਂ ਕੋਲ ਲੈਂਦੇ ਆ। ਇਸ ਕਰਕੇ ਦੇਖੋ, ਅਸੀਂ ਏਡੇ ਏਡੇ ਵੱਡੇ ਜਰਨੈਲ ਹੋ ਕੇ ਜੇ ਅਸੀਂ ਜਾ ਕੇ ਇਹੋ ਜਿਹੇ ਪਖੰਡੀਆਂ ਦੀਆਂ ਜੁੱਤੀਆਂ ਚੱਟਾਂਗੇ ਜਾਂ ਉਹਨਾਂ ਦੇ ਪੈਰਾਂ 'ਚ ਬਵਾਂਗੇ ਜਾ ਕੇ, ਤੇ ਬੜੀ ਲਾਹਨਤ ਵਾਲੀ ਗੱਲ ਆ। ਜੇ ਆਪਾਂ ਇਹ ਜਿਹੜੀ ਆ ਕੋਈ ਕਹਿੰਦਾ ਸੀ ਹਰੀ ਸਿੰਘ ਨਲਵੇ ਦੀ ਮਿਸਲ ਦੇ ਮਾਸ ਮਾਲਕ ਆ, ਕੋਈ ਬਾਬਾ ਜੀਵਨ ਸਿੰਘ ਦੇ, ਕੋਈ ਅਕਾਲੀ ਫੂਲਾ ਸਿੰਘ ਦੇ, ਇਹ ਜਿਹੜੀਆਂ ਜਥੇਬੰਦੀਆਂ ਦੇ ਮੁਖੀ ਹੋ ਕੇ ਅਸੀਂ ਤੇ ਜੇ ਜਾ ਕੇ ਅਸੀਂ ਕੌਮ ਦੀ ਗੱਲ ਨਹੀਂ ਕਰਾ ਗੱਲ ਕਰਾਂਗੇ, ਪੰਥ ਦੀ ਗੱਲ ਨਹੀਂ ਕਰਾਂਗੇ, ਜਾਤ ਪਾਤ ਦੇ ਮੁੱਦੇ ਤੇ ਨਹੀਂ ਬੋਲਾਂਗੇ, ਤੇ ਕੋਈ ਸਾਨੂੰ ਲਾਹਨਤ ਹੈ ਸਾਨੂੰ ਜਿਹੜੇ ਜਥੇਬੰਦੀਆਂ ਦੇ ਮੁਖੀ ਬਣਨ ਤੇ। ਅਸੀਂ ਬੜੀ ਚੜ੍ਹਦੀ ਕਲਾ 'ਚ ਮੁੱਦਾ ਚੱਕਿਆ।
ਅਸੀਂ ਇਸ ਚੀਜ਼ ਦਾ ਜੰਗ ਦਾ ਐਲਾਨ ਕਰ ਚੁੱਕੇ ਹਾਂ ਵੀ ਅਸੀਂ ਜੰਗ ਵੀ ਲੜਾਂਗੇ।
ਜੀ ਜੀ।
ਚੜ੍ਹਦੀ ਕਲਾ ਦੇ ਵਿੱਚ ਲੜਾਂਗੇ, ਜਿਵੇਂ ਵੀ ਸਾਨੂੰ ਲੜਨਾ ਪਿਆ ਕਲਮ ਦਾ ਜੰਗ ਵੀ ਲੜਾਂਗੇ। ਜੇ ਕੋਈ ਸਾਡੇ ਤੇ ਚੜ੍ਹ ਕੇ ਆਇਆ, ਉਹਦਾ ਵੀ ਜਵਾਬ ਮੂੰਹ ਤੋੜ ਅਸੀਂ ਦੇਵਾਂਗੇ। ਤੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਸ਼ਹੀਦੀ ਜੋੜ ਮੇਲੇ ਤੋਂ ਬਾਅਦ ਇਹ ਚੀਜ਼ ਦੀ ਕੋਲ ਦੇਣੀ ਆਪਾਂ ਦੋ ਬਾਟਿਆਂ ਦੇ ਖਿਲਾਫ, ਜਾਤ ਪਾਤ ਦੇ ਖਿਲਾਫ, ਸੰਤ ਭੁੱਚੋ ਵਾਲੇ ਦੇ ਖਿਲਾਫ, ਜਿੰਨੇ ਵੀ ਪਖੰਡ ਕਰਦੇ, ਭਾਵੇਂ ਸਾਡੇ ਨਿਹੰਗ ਸਿੰਘ ਹੋਣ, ਸਾਡੀਆਂ ਸੰਪਰਦਾਵਾਂ ਹੋਣ, ਸਾਰਿਆਂ ਦੇ ਖਿਲਾਫ ਆਪਾਂ ਜੰਗ ਲੜਾਂਗੇ। ਤੁਹਾਨੂੰ ਪਤਾ ਹੈ ਕਿ ਜਿਹੜਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਅਨੰਦਪੁਰ ਸਾਹਿਬ ਘੇਰਾ ਪਿਆ, ਨੰਦਾ ਦੀ ਪੁਰੀ ਮਹਾਰਾਜ ਨੇ ਜੰਗ ਯੁੱਧ ਲੜੇ ਛੱਡੀ।
ਜੀ।
ਅਨੰਦਪੁਰ ਸਾਹਿਬ ਤੋਂ ਜਿਹੜਾ ਕਿ ਜੋੜ ਮੇਲਾ ਵਿਛੋੜਾ ਸਾਹਿਬ ਸਭਾ ਆ ਜਾਂਦੀ ਆ, ਭੱਠਾ ਸਾਹਿਬ, ਗੁਰਦੁਆਰਾ ਭੱਠਾ ਸਾਹਿਬ ਬੜੀ ਚੜ੍ਹਦੀ ਕਲਾ ਦਾ ਸਥਾਨ ਹੈ ਦਸਵੇਂ ਪਾਤਸ਼ਾਹ ਦਾ।
ਜੀ ਜੀ।
ਉਸੇ ਤਰ੍ਹਾਂ ਹੀ ਸਾਹਿਬਜ਼ਾਦਾ ਬਾਬਾ ਜੀ ਜੁਝਾਰ ਸਿੰਘ ਦੇ ਸ਼ਹੀਦੀ ਸਥਾਨ ਜਿੱਥੇ ਆਪਾਂ ਅੱਜ ਬੈਠੇ ਆ, ਇੱਥੇ ਵੀ ਅਠਾਰਾਂ, ਉੱਨੀ, ਵੀਹ ਦਾ ਸਾਹਿਬਜ਼ਾਦਾ ਬਾਬਾ ਜੀ ਜੁਝਾਰ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਇਸ ਸਥਾਨ ਤੇ।
ਹਾਂਜੀ। ਠੀਕ ਹੈ ਜੀ।
ਉਸੇ ਤਰ੍ਹਾਂ ਹੀ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਵੇਂ ਇੱਕੀ, ਬਾਈ, ਤੇਈ ਦਾ, ਵੀਹ, ਇੱਕੀ, ਬਾਈ ਦਾ ਜਿਹੜਾ ਕਿ ਬੜੀ ਚੜ੍ਹਦੀ ਕਲਾ 'ਚ ਸ਼ਹੀਦੀ ਜੋੜ ਮੇਲਾ ਹੈ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦਾ, ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜਾ ਸ਼ਹੀਦੀ ਸਥਾਨ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਚਮਕੌਰ ਦੀ ਗੜ੍ਹੀ ਛੱਡੀ, ਉਹਨਾਂ ਨੂੰ ਆਪਣਾ ਕਲਗੀ ਤੋੜਾ ਕਲਗੀ ਤੋੜਾ ਦੇ ਕੇ ਨਵਾਜਿਆ, ਨਿਲ ਨਿਜ ਕਲਗੀ ਸਿਰ ਦੇਹ ਸਜਾਏ, ਦਈ ਪਿਸ਼ਾਕ ਆਪਣੀ ਪਹਿਨਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜ੍ਹੀ ਗੋਬਿੰਦ ਸਿੰਘ ਜਾਏ, ਅੰਤ ਅਕੇਲੜਾ ਗੜ੍ਹੀ ਮੈਂ ਬੰਦੂਕੜੀ ਪ੍ਰਵੀਨ, ਜੀਵਨ ਸਿੰਘ ਰਘੂ ਰੇਟੜੋ ਜੂਝ ਗਿਓ ਸੰਗ ਦੀਨ।
ਜੀ। ਵਾਹਿਗੁਰੂ।
ਕਿਉਂਕਿ ਉਹਨਾਂ ਸ਼ਹੀਦਾਂ ਦੇ ਸਥਾਨ ਤੇ ਜਿੱਥੇ ਕਿ ਬਾਬਾ ਅਜੀਤ ਸਿੰਘ ਜੀ ਦੀ ਸ਼ਹੀਦੀ, ਬਾਬਾ ਜੁਝਾਰ ਸਿੰਘ ਜੀ ਦੀ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸ਼੍ਰੋਮਣੀ ਜਰਨੈਲ, ਬਾਕੀ ਜਿੰਨੇ ਵੀ ਸ਼ਹੀਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਹੋਏ ਚਮਕੌਰ ਦੀ ਗੜ੍ਹੀ 'ਚ, ਦਸਵੇਂ ਪਾਤਸ਼ਾਹ ਦੇ ਤਾੜੀ ਮਾਰ ਕੇ ਦੋ ਪਿਆਰਿਆਂ ਨੂੰ ਲੈ ਕੇ ਨਾਲ ਜੰਗ 'ਚ ਉੱਥੋਂ ਚਾਲਾਂ ਮਾਰ ਗਈ ਸੀਗੀ, ਹਨਾ। ਤੇ ਦਸਵੇਂ ਪਾਤਸ਼ਾਹ ਦੇ ਜਿੰਨੇ ਵੀ ਇੱਥੇ ਸਾਹਿਬਜ਼ਾਦੇ ਦੋਵਾਂ ਦੀ ਸ਼ਹੀਦੀ ਜਾਂ ਚਾਲੀ ਸਿੰਘਾਂ ਦੀ ਸ਼ਹੀਦੀ, ਆਪਾਂ ਉਹਨਾਂ ਦੀ ਯਾਦ ਦੇ ਵਿੱਚ ਸਾਰਿਆਂ ਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਵੀਹ ਤਰੀਕ ਤੋਂ ਸਮਾਗਮ ਸ਼ੁਰੂ ਹੋ ਜਾਣੇ, ਸਾਰੇ ਵੱਧ ਚੜ੍ਹ ਕੇ ਆਪਾਂ ਪਹੁੰਚੀਏ। ਸਮੁੱਚੀ ਜਥੇਬੰਦੀ ਹੈ, ਸਮੁੱਚੇ ਨਿਹੰਗ ਸਿੰਘ, ਸਮੁੱਚਾ ਪੰਜਾਬ ਦਾ ਯੂਥ, ਕਿਉਂਕਿ ਬੜਾ ਵੱਡਾ ਸ਼ਹੀਦੀ ਦਿਹਾੜਾ ਹੈ, ਤੇ ਵੱਧ ਚੜ੍ਹ ਕੇ ਆਪਾਂ ਅੰਮ੍ਰਿਤ ਛਕੀਏ, ਗੁਰਸਿੱਖੀ ਦੇ ਨਾਲ ਜੁੜੀਏ, ਬਾਣੀ ਬਾਣੇ ਦੇ ਧਾਰਨ ਹੋਈਏ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀ ਆਪਾਂ ਬਣੀਏ, ਨਿਗੁਰੇ ਨਾ ਰਹੀਏ, ਨਿਗੁਰੇ ਪਾਤਸ਼ਾਹ ਦਾ ਅੰਮ੍ਰਿਤ ਛਕ ਕੇ ਸਿੰਘ ਸਜੀਏ। ਤੇ ਸ਼ਹੀਦੀ ਜੋੜ ਮੇਲੇ ਤੇ ਸਾਰੇ ਵੀਹ ਤਰੀਕ ਤੋਂ ਸ਼ੁਰੂ ਹੋ ਜਾਣਾ ਤੇ ਸਾਰੇ ਆਪਾਂ ਵੱਧ ਚੜ੍ਹ ਕੇ ਸ਼ਹੀਦੀ ਜੋੜ ਮੇਲੇ ਤੇ ਪਹੁੰਚੀਏ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।